ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਭੌਰਾ ਵਿੱਚ ਸਰਦਾਰ ਗੁਰਪ੍ਰੀਤ ਸਿੰਘ ਅਤੇ ਉਹਨਾਂ ਦਾ ਪਰਿਵਾਰ ਰਹਿੰਦਾ ਸੀ। ਉਹਨਾਂ ਦੇ ਘਰ ਵਿੱਚ ਰੋਜ਼ ਸਵੇਰੇ ਪਰਿਵਾਰਿਕ ਅਰਦਾਸ ਹੁੰਦੀ ਸੀ, ਪਰ ਇੱਕ ਵਿਸ਼ੇਸ਼ ਆਦਤ ਉਹਨਾਂ ਨੂੰ baba deep Singh ji ਤੋਂ ਮਿਲੀ ਸੀ। ਇਹ ਆਦਤ ਸੀ ਐਤਵਾਰ ਦੇ ਦਿਨ ਘਰ ਵਿੱਚ ਜੋਤ ਜਗਾਉਣ ਦੀ। ਉਹਨਾਂ ਦੇ ਘਰ ਵਿੱਚ ਹਰ ਐਤਵਾਰ ਦੀ ਸਵੇਰ ਨੂੰ ਜੋਤ ਜਗਾਈ ਜਾਂਦੀ ਤੇ ਗੁਰਬਾਣੀ ਦਾ ਪਾਠ ਹੁੰਦਾ ਸੀ। ਇੱਕ ਐਤਵਾਰ ਦੀ ਗੱਲ ਹੈ, ਜਦੋਂ ਸਰਦਾਰ ਗੁਰਪ੍ਰੀਤ ਸਿੰਘ ਦੇ ਘਰ ਦੇ ਕੋਲ ਪਿੰਡ ਦੇ ਕੁਝ ਬੱਚੇ ਖੇਡ ਰਹੇ ਸਨ। ਉਹਨਾਂ ਵਿਚਕਾਰ ਅਚਾਨਕ ਇੱਕ ਬੱਚਾ ਪੈਰ ਫਿਸਲਣ ਕਾਰਨ ਖੂਹ ਵਿੱਚ ਡਿੱਗ ਪਿਆ। ਸਾਰਾ ਪਿੰਡ ਘਬਰਾਏ ਹੋਏ ਬੱਚੇ ਦੀ ਤਲਾਸ਼ ਵਿੱਚ ਲੱਗ ਗਿਆ, ਪਰ ਉਹਨੂੰ ਬਾਹਰ ਕੱਢਣਾ ਮੁਸ਼ਕਲ ਸੀ, ਕਿਉਂਕਿ ਖੂਹ ਬਹੁਤ ਪੁਰਾਣਾ ਤੇ ਗਹਿਰਾ ਹੋ ਚੁੱਕਿਆ ਸੀ। ਗੁਰਪ੍ਰੀਤ ਸਿੰਘ ਦੇ ਪਰਿਵਾਰ ਨੂੰ ਜਦ ਇਹ ਸੂਚਨਾ ਮਿਲੀ, ਉਹਨਾਂ ਨੇ ਤੁਰੰਤ ਗੁਰਬਾਣੀ ਦੇ ਸਹਾਰੇ, ਜੋਤ ਦਾ ਸਹਾਰਾ ਲੈ ਕੇ chaupehra sahib ਦਾ ਪਾਠ ਸ਼ੁਰੂ ਕਰ ਦਿੱਤਾ। ਉਸ ਸਮੇਂ ਪਿੰਡ ਦੇ ਬਜ਼ੁਰਗਾਂ ਨੇ ਕਿਹਾ, ਐਤਵਾਰ ਦੇ ਦਿਨ ਜੋਤ ਜਗਾਉਣ ਦਾ ਇਹੀ ਫਾਇਦਾ ਹੈ, ਜਦੋਂ ਜੋਤ ਜਲਦੀ ਹੈ, ਗੁਰੂ ਦੀ ਕਿਰਪਾ ਸੰਗਤ 'ਤੇ ਹੁੰਦੀ ਹੈ। Baba deep Singh ji ਦੀ ਸ਼ਹੀਦੀ ਸਾਨੂੰ ਸਿਖਾਉਂਦੀ ਹੈ ਕਿ ਗੁਰਬਾਣੀ ਸਾਡੇ ਹਰ ਮੁਸੀਬਤ ਨੂੰ ਹੱਲ ਕਰਨ ਦਾ ਸਾਧਨ ਹੈ। ਪਾਠ ਜਾਰੀ ਸੀ ਅਤੇ ਕੁਝ ਹੀ ਮਿੰਟਾਂ ਵਿੱਚ ਕਮਾਲ ਹੋਇਆ। ਉਹ ਬੱਚਾ ਜੋ ਖੂਹ ਵਿੱਚ ਡਿੱਗਿਆ ਹੋਇਆ ਸੀ, ਅਚਾਨਕ ਖੂਹ ਦੇ ਕਿਨਾਰੇ ਆ ਗਿਆ, ਜਿਵੇਂ ਕਿਸੇ ਅਦ੍ਰਿਸ਼ਟ ਤਾਕਤ ਨੇ ਉਹਨੂੰ ਵਾਹਿਗੁਰੂ ਦੇ ਬੁਲਾਰੇ ਨਾਲ ਕੱਢ ਦਿੱਤਾ ਹੋਵੇ। ਪਿੰਡ ਦੇ ਸਾਰੇ ਲੋਕ ਹੈਰਾਨ ਰਹਿ ਗਏ। ਸਰਦਾਰ ਜੀ ਅਤੇ ਉਹਨਾਂ ਦੇ ਪਰਿਵਾਰ ਨੇ ਸਭ ਨੂੰ ਦੱਸਿਆ ਕਿ ਉਹਨਾਂ ਨੇ chaupehra sahib ਦਾ ਪਾਠ ਸ਼ੁਰੂ ਕੀਤਾ ਹੋਇਆ ਸੀ ਅਤੇ baba deep Singh ji ਦੀ ਯਾਦ ਵਿੱਚ ਜੋਤ ਜਗਾਈ ਹੋਈ ਸੀ, ਜਿਸ ਨਾਲ ਇਹ ਚਮਤਕਾਰ ਹੋਇਆ। ਇਸ ਘਟਨਾ ਤੋਂ ਬਾਅਦ ਪਿੰਡ ਵਿੱਚ ਹਰ ਪਰਿਵਾਰ ਨੇ ਫੈਸਲਾ ਕੀਤਾ ਕਿ ਉਹ ਐਤਵਾਰ ਦੇ ਦਿਨ ਜੋਤ ਜਗਾ ਕੇ ਗੁਰਬਾਣੀ ਪੜ੍ਹਿਆ ਕਰਨਗੇ। ਪਿੰਡ ਵਿੱਚ ਹਰ ਘਰ ਵਿੱਚ ਜੋਤ ਜਗਣੀ ਸ਼ੁਰੂ ਹੋਈ ਅਤੇ ਸਾਰਾ ਪਿੰਡ baba deep Singh ji ਦੀ ਕਿਰਪਾ ਨਾਲ ਸਰਬੱਤ ਦੀ ਭਲਾ ਮੰਨਣ ਲੱਗ ਗਿਆ। ਇਸ ਚਮਤਕਾਰ ਘਟਨਾ ਤੋਂ ਬਾਅਦ ਪਿੰਡ ਦੇ ਹਰੇਕ ਘਰ ਵਿੱਚ ਹਰ ਐਤਵਾਰ ਨੂੰ ਜੋਤ ਜਗਾਉਣ ਦਾ ਪ੍ਰਚਲਨ ਸ਼ੁਰੂ ਕਰ ਦਿੱਤਾ ਗਿਆ। ਜਿਵੇਂ ਹੀ ਸਵੇਰ ਹੁੰਦੀ, ਪਰਿਵਾਰ ਦੇ ਸਾਰੇ ਮੈਂਬਰ ਇਕੱਠੇ ਹੁੰਦੇ, ਜੋਤ ਜਗਾਉਂਦੇ ਅਤੇ chaupehra sahib ਦਾ ਪਾਠ ਕਰਦੇ। ਪਿੰਡ ਵਿੱਚ ਇੱਕ ਨਵਾਂ ਆਤਮਿਕ ਮਾਹੌਲ ਬਣ ਗਿਆ। ਹਰ ਕੋਈ ਮੰਨਦਾ ਸੀ ਕਿ baba deep Singh ji ਦੀ ਕਿਰਪਾ ਤੇ ਜੋਤ ਦੀ ਰੌਸ਼ਨੀ ਨਾਲ ਉਹਨਾਂ ਦੇ ਘਰਾਂ ਵਿੱਚ ਸਦੀਵੀ ਸ਼ਾਂਤੀ ਤੇ ਸੁੱਖ ਬਣਿਆ ਰਹਿੰਦਾ ਹੈ। ਸਰਦਾਰ ਗੁਰਪ੍ਰੀਤ ਸਿੰਘ ਜੀ ਦੇ ਘਰ ਪਰਿਵਾਰ ਨੂੰ ਵੀ ਇਹ ਆਨੰਦ ਸੀ ਕਿ ਉਹਨਾਂ ਦੀ ਇਸ ਆਦਤ ਨਾਲ ਪਿੰਡ ਵਿੱਚ ਨਵਾਂ ਜੀਵਨ ਦਾਵਤ ਹੋਇਆ ਹੈ। ਇਹ ਸਿੱਖਿਆ ਸਿਰਫ ਜੋਤ ਜਗਾਉਣ ਦੀ ਨਹੀਂ, ਸਗੋਂ ਸੱਚਖੰਡ ਵਾਹਿਗੁਰੂ ਦੇ ਪ੍ਰਤੀ ਸ਼ਰਧਾ ਅਤੇ ਸਿਮਰਨ ਦੀ ਸੀ। ਕਈ ਵਾਰ ਜਦੋਂ ਲੋਕ ਇਸ ਘਟਨਾ ਬਾਰੇ ਸੁਣਦੇ, ਉਹ ਸੱਚਮੁੱਚ ਇਨਸਾਨੀਅਤ ਦੇ ਉੱਤਮ ਮੁੱਲ ਅਤੇ ਗੁਰਬਾਣੀ ਦੀ ਸ਼ਕਤੀ ਨੂੰ ਸਮਝਣ ਲਈ ਇਸ ਕਹਾਣੀ ਦੀ ਹਰ ਜਜ਼ਬ ਨੂੰ ਸੁਣਨ ਲਈ ਮਜਬੂਰ ਹੋ ਜਾਂਦੇ। ਕਹਾਣੀ ਦੇ ਅਖੀਰ ਵਿੱਚ ਸਿਰਫ ਇੱਕ ਸਿੱਖਿਆ ਮਿਲਦੀ ਸੀ: ਐਤਵਾਰ ਨੂੰ ਜੋਤ ਜਗਾਉਣ ਅਤੇ ਗੁਰਬਾਣੀ ਪੜ੍ਹਨ ਨਾਲ ਸਾਡੇ ਜੀਵਨ ਵਿੱਚ ਸ਼ਾਂਤੀ, ਸਹਿਮਤੀ ਅਤੇ ਰੱਖਿਆ ਹੁੰਦੀ ਹੈ। ਇਸ ਤਰ੍ਹਾਂ ਪਿੰਡ ਵਿੱਚ ਸਦਾ ਲਈ ਜੋਤ ਜਗਾਉਣ ਅਤੇ ਗੁਰਬਾਣੀ ਦਾ ਪਾਠ ਕਰਨ ਦੀ ਪਰੰਪਰਾ ਚੱਲ ਪਈ ਅਤੇ ਸਾਰੇ ਪਿੰਡ ਨੂੰ ਇਹ ਪ੍ਰਬਲ ਵਿਸ਼ਵਾਸ ਬਣ ਗਿਆ ਕਿ ਜੋਤ ਦੀ ਰੌਸ਼ਨੀ Baba deep Singh ji ਦੇ ਚਮਤਕਾਰੀ ਹੱਥਾਂ ਦੀ ਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।